ਸੋ ਮੁਝਸੇ ਸ਼ਾਦੀ ਕਰੋਗੇ ਫਿਲਮ ਤਾਂ ਤੁਸੀਂ ਸਾਰਿਆਂ ਨੇ ਦੇਖੀ ਹੋਏਗੀ, ਜਿਸ ਦੇ ਵਿੱਚ Salman ਔਰ Akshay ਸਾਨੂੰ ਪ੍ਰਿਯੰਕਾ ਚੋਪੜਾ ਦੇ ਨਾਲ ਨਜ਼ਰ ਆਏ ਸੀ। ਪਰ ਹੁਣ ਮੁਝਸੇ ਸ਼ਾਦੀ ਕਰੋਗੇ ਦਾ ਪਾਰਟ 2 ਬਣ ਸਕਦਾ ਹੈ ਬਹੁਤ ਜਲਦ ਔਰ ਉਸ ਨੂੰ Replace ਕਰ ਸਕਦੇ ਨੇ ਕਾਰਤਿਕ ਆਰਿਅਨ ਤੇ ਵਰੁਣ ਧਵਨ, ਜੋ ਸੋਸ਼ਲ ਮੀਡੀਆ ਤੇ ਲਗਾਤਾਰ ਇਸ ਸਮੇਂ ਨਿਊਜ਼ ਵਾਇਰਲ ਹੋ ਰਹੀ ਹੈ ਕਿ ਇਸ ਵਕਤ ਜੋ ਹੁਣ ਮੁਝਸੇ ਸ਼ਾਦੀ ਕਰੋਗੇ ਫਿਲਮ ਦੇ ਮੇਕਰਸ ਜਿਹੜੇ ਨੇ, ਉਹ ਫਿਲਮ ਬਣਾਉਣ ਦੇ ਬਾਰੇ ਸੋਚ ਰਹੇ ਨੇ। ਲੇਕਿਨ ਇਹ 2004 ਦੇ ਵਿੱਚ ਪਹਿਲਾਂ ਫਿਲਮ ਆਈ ਸੀ, ਸੋ ਹੁਣ 2025 ਦੇ ਵਿੱਚ ਇਸ ਦੇ ਬਾਰੇ ਦੁਬਾਰਾ ਬਣਾਉਣ ਦੀਆਂ ਗੱਲਾਂ ਹੋ ਰਹੀਆਂ ਨੇ, ਜਿਸ ਦੇ ਵਿੱਚ ਤੁਸੀਂ ਵਰੁਣ ਧਵਨ ਤੇ ਕਾਰਤਿਕ ਆਰਿਅਨ ਨੂੰ ਦੇਖੋਗੇ, ਪਰ ਲੀਡ ਐਕਟਰਸ ਕੌਣ ਹੋਏਗੀ, ਉਸ ਦੇ ਬਾਰੇ ਕੋਈ ਵੀ ਹਲੇ ਅਪਡੇਟ ਨਹੀਂ ਹੈ। ਸੋ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਹੇਰਾ ਫੇਰੀ ਦਾ ਟੀਜ਼ਰ ਜਿਹੜਾ ਹੈ, ਉਹ ਵੀ ਜਲਦ IPL ਦੇ ਫਿਨਾਲੇ ਤੋਂ ਪਹਿਲਾਂ ਜੋ ਹੈ ਆਊਟ ਕਰ ਦਿੱਤਾ ਜਾਵੇਗਾ। ਤੇ I think ਇਹ ਫਿਲਮ ਜਿਹੜੀ ਹੈ, ਸੋਸ਼ਲ ਮੀਡੀਆ ਦੇ ਵਿੱਚ ਲਗਾਤਾਰ ਇਸ ਦਾ ਟੀਜ਼ਰ ਨੂੰ ਲੈ ਕੇ ਬਹੁਤ ਚਰਚਾਵਾਂ ਜੋ ਨੇ ਛਿੜੀਆਂ ਹੋਈਆਂ ਨੇ। Akshay ਔਰ ਨਾਲ ਦੀ ਨਾਲ ਸੁਨੀਲ ਸ਼ੈਟੀ ਨਜ਼ਰ ਆ ਰਹੇ ਨੇ। ਸੋ ਇਹ ਫਿਲਮ ਦੇ ਜਿਹੜੇ ਅਸੀਂ ਪਹਿਲੇ ਪਾਰਟਸ ਵੀ ਦੇਖੇ ਨੇ, ਖੂਬ ਐਂਟਰਟੇਨਿੰਗ ਸੀਗੇ। ਸੋ ਨਾਲ ਦੀ ਨਾਲ ਇੱਕ ਹੋਰ ਫਿਲਮ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਕਿ ਹਮ ਤੁਮ ਫਿਲਮ ਜਿਹੜੀ ਆ, ਸੋਸ਼ਲ ਮੀਡੀਆ ਤੇ ਲਗਾਤਾਰ ਇਸ ਖਬਰ ਦੇ ਬਾਰੇ ਵੀ ਅਪਡੇਟਸ ਆ ਰਹੇ ਨੇ ਕਿ ਹਮ ਤੁਮ ਫਿਲਮ ਜੋ ਹੈ, ਜਿਸ ਦੇ ਵਿੱਚ ਸੈਫ ਅਲੀ ਖਾਨ ਔਰ ਰਾਨੀ ਮੁਖਰਜੀ ਸਾਨੂੰ ਨਜ਼ਰ ਆਏ ਸੀਗੇ, ਇਹ ਫਿਲਮ ਵੀ 16 ਤਰੀਕ ਨੂੰ ਰੀ ਰਿਲੀਜ਼ ਹੋ ਸਕਦੀ ਹੈ। ਸੋ 16 ਕਿਹੜੀ, ਇਸ ਦੇ ਬਾਰੇ ਹਜੇ ਕੋਈ ਅਪਡੇਟ ਨਹੀਂ ਹੈ, ਲੇਕਿਨ ਰੀ ਰਿਲੀਜ਼ ਹੋਣ ਦੀਆਂ ਗੱਲਾਂ ਜ਼ਰੂਰ ਜੋ ਨੇ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਨੇ। ਸੋ ਇਦਾਂ ਦੀਆਂ ਫਿਲਮਾਂ ਦੇ ਬਾਰੇ ਅਸੀਂ ਤੁਹਾਨੂੰ ਅਗਰ ਦਸੀਏ ਕਿ Bollywood ਦੀਆਂ ਕਈ ਇਹੋ ਜਿਹੀਆਂ ਫਿਲਮਾਂ ਨੇ ਜਿਹੜੀਆਂ ਸਿਨੇਮਾ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਰੀ ਰਿਲੀਜ਼ ਹੋ ਰਹੀਆਂ ਨੇ ਔਰ ਲੋਕ ਉਹਨਾਂ ਨੂੰ ਦੇਖਣਾ ਵੀ ਪਸੰਦ ਕਰ ਰਹੇ ਨੇ। ਔਰ ਫਰਜ਼ੀ 2 ਦੇ ਸੈੱਟ ਦੀ ਵੀ ਅਗਰ ਗੱਲ ਕਰੀਏ ਤਾਂ ਫਰਜ਼ੀ 2 ਦੇ ਵਿੱਚ ਵੀ ਸ਼ਾਹਿਦ ਕਪੂਰ ਨਜ਼ਰ ਆ ਸਕਦੇ ਨੇ। ਉਹ ਵੀ ਉਹਨਾਂ ਦੀ ਅਗਰ ਫੀਸ ਦੀ ਗੱਲ ਕਰੀਏ ਤਾਂ ਉਹ ਵੀ ਰਿਵੀਲ ਹੋਈ ਹੈ। ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਵਾਇਰਲ ਹੋ ਰਹੀ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ 45 ਕਰੋੜ ਜਿਹੜੇ ਨੇ ਇਸ ਫਿਲਮ ਦੇ ਲਈ ਚਾਰਜ ਕੀਤੇ ਨੇ। ਸੋ ਇਹ ਵੀ ਪ੍ਰੋਜੈਕਟ ਜਿਹੜਾ ਜਲਦ ਤੁਹਾਡੇ ਸਾਹਮਣੇ ਆ ਸਕਦਾ ਹੈ, ਕਿਉਂਕਿ ਕਲਾਕਾਰ ਜਿਹੜੇ Bollywood ਦੇ ਨੇ, ਸਾਨੂੰ ਵੀ ਪਤਾ ਹੈ ਕਿ ਕਿੰਨੀ ਕਿੰਨੀ ਫੀਸ ਜੋ ਹੈ ਉਹਨਾਂ ਦੀ ਹੁੰਦੀ ਹੈ ਫਿਲਮਾਂ ਦੇ ਵਿੱਚ ਕੰਮ ਕਰਨ ਦੀ। ਲੇਕਿਨ 45 ਕਰੋੜ ਸਿੰਗਲ ਇੱਕ ਕੈਰੈਕਟਰ ਦੇ ਲਈ ਜਾਂ ਕਹਿ ਸਕਦੇ ਕਿ ਪੂਰੀ ਫਿਲਮ ਦੇ ਲਈ ਸ਼ਾਹਿਦ ਕਪੂਰ ਨੇ ਜੋ ਹੈ ਚਾਰਜ ਕੀਤਾ। ਸੋ ਇਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਬਹੁਤ ਸਾਰੀਆਂ ਫਿਲਮਾਂ ਦੇ ਬਾਰੇ ਅਸੀਂ ਤੁਹਾਨੂੰ ਅਪਡੇਟਸ ਦਿੱਤੇ ਸੀਗੇ ਕਿ Bollywood ਦੀਆਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ, ਉਹਨਾਂ ਦੇ ਰੀ ਰਿਲੀਜ਼ ਹੋਣ ਦੀਆਂ ਖਬਰਾਂ ਅਕਸਰ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ। ਸੋ ਉਹਨਾਂ ਫਿਲਮਾਂ ਨੂੰ ਰੀਕ੍ਰੀਏਟ ਵੀ ਕੀਤਾ ਜਾਂਦਾ ਹੈ। ਸੋ ਹੁਣ ਜਿਵੇਂ ਪਹਿਲੀਆਂ ਫਿਲਮਾਂ ਰਿਲੀਜ਼ ਹੋਈਆਂ, ਉਹਨਾਂ ਫਿਲਮਾਂ ਦੀ ਹੀ ਦੁਬਾਰਾ ਰੀਮੇਕਸ ਵੀ ਹੋਣਗੇ ਜਾਂ ਦੁਬਾਰੇ ਉਸੇ ਦੇ ਨਵੇਂ ਪਾਰਟਸ ਵੀ ਬਣਨਗੇ, ਲੇਕਿਨ ਸਟਾਰ ਕਾਸਟ ਚੇਂਜ ਹੋਏਗੀ, ਕਿਉਂਕਿ ਜਿਵੇਂ ਜਿਵੇਂ ਸਮਾਂ ਬਦਲਦਾ, ਲੋਕਾਂ ਦਾ ਟੇਸਟ ਚੇਂਜ ਹੁੰਦਾ, ਆਡੀਅੰਸ ਦਾ ਜਿਹੜਾ ਕਰੇਜ਼ ਜੋ ਹੈ ਉਹ ਹੋਰ ਅੱਜ ਕੱਲ੍ਹ ਦੇ ਆਰਟਿਸਟਾਂ ਨੂੰ ਦੇਖਣ ਦੇ ਲਈ ਵੱਧਦਾ। ਸੋ ਅੱਜ ਕੱਲ੍ਹ ਦੇ ਆਰਟਿਸਟ ਜਿਹੜੇ ਨੇ, ਸੋਸ਼ਲ ਮੀਡੀਆ ਤੇ ਤਾਂ ਵਾਇਰਲ ਹੈ ਹੀ ਹੈ, ਲੇਕਿਨ ਥੀਏਟਰਸ ਦੇ ਵਿੱਚ ਵੀ ਬਹੁਤ ਬਾਕਮਾਲ ਕੰਮ ਕਰ ਰਹੇ ਨੇ, ਬਹੁਤ ਬਾਕਮਾਲ ਅਦਾਕਾਰੀ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਰਹੇ ਨੇ। ਸੋ ਅੱਜ ਕੱਲ੍ਹ ਦੇ ਕਲਾਕਾਰ ਜਿਹੜੇ ਨੇ, ਪਹਿਲੀਆਂ ਫਿਲਮਾਂ ਦੇ ਰੀਮੇਕਸ ਦੇ ਲਈ ਵੀ ਤਿਆਰ ਨੇ ਔਰ ਉਹਨਾਂ ਫਿਲਮਾਂ ਨੂੰ ਲੈ ਕੇ ਅਕਸਰ ਹਰ ਕਿਸੇ ਦੇ ਮਨ ਦੇ ਵਿੱਚ ਇੱਕ ਕਿਉਰਿਓਸਿਟੀ ਹੁੰਦੀ, ਕਿਉਂਕਿ ਉਹ ਜਿਹੜਾ ਕੰਟੈਂਟ ਹਮੇਸ਼ਾ ਐਵਰਗਰੀਨ ਹੁੰਦਾ ਹੈ। ਉਹ ਜਿਹੜੇ ਰਾਈਟਰਸ, ਮੇਕਰਸ ਨੇ, ਉਹ ਹੁਣ ਇੱਕ ਵਾਰ ਫਿਰ ਤੋਂ ਜਿਹੜੀਆਂ ਪੁਰਾਣੀਆਂ ਫਿਲਮਾਂ ਨੇ ਉਹਨਾਂ ਨੂੰ ਰੀਕ੍ਰੀਏਟ ਜਾਂ ਕਹਿ ਸਕਦੇ ਹਾਂ ਅਸੀਂ ਕਿ ਦੁਬਾਰਾ ਤੋਂ ਬਣਾਉਣ ਦੇ ਜੋ ਹੈ ਡਿਸਕਸ਼ਨਸ ਕਰਦੇ ਨੇ ਔਰ ਸੋਸ਼ਲ ਮੀਡੀਆ ਤੇ ਨਿਊਜ਼ ਆਲਰੇਡੀ ਸਾਡੇ ਕੋਲ ਪਹੁੰਚ ਜਾਂਦੀ ਹੈ। ਸੋ ਹੁਣ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ, ਉਹੀ ਨਵੀਆਂ ਵੀ ਬਣ ਰਹੀਆਂ ਨੇ ਔਰ ਉਹਨਾਂ ਦੇ ਜਿਹੜੇ ਰੀ ਰਿਲੀਜ਼ ਹੋਣ ਦੀਆਂ ਖਬਰਾਂ ਨੇ, ਉਹ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਸੋ ਨੈਕਸਟ ਕਿਹੜੀ ਕਿਹੜੀ ਫਿਲਮਾਂ ਆਉਣਗੀਆਂ, ਇਹਨਾਂ ਬਾਰੇ ਵੀ ਤੁਹਾਨੂੰ ਅਸੀਂ ਜ਼ਰੂਰ ਜਲਦੀ ਅਪਡੇਟ ਕਰਾਂਗੇ।